ਹਾਂਜੀ ਦੋਸਤੋ, ਕੀ ਹਾਲ ਚਾਲ ਆ ਸਾਰਿਆਂ ਦਾ? ਹੋਰ ਸਾਰੇ ਠੀਕ ਹੋ? ਤੇ ਉਧਰ ਕਬਾੜ ਕਬੂੜ ਇਕੱਠਾ ਕਰੀ ਜਾਂਦੇ ਸਾਰੇ, ਕਬਾੜ ਕਬੂੜ ਵੇਚੀ ਜਾਂਦੇ ਹੈਗੇ। ਤੇ ਧੁੱਪ ਨਿਕਲ ਗਈ, ਮੌਸਮ ਠੰਡਾ ਹੈ ਵੀ, ਬਾਹਲੀ ਠੰਡ ਹੈ ਨਹੀਂ ਅੱਜ, ਪਰ ਇਹਦੇ ਨਾਲ ਹੀ ਸ਼ੁਰੂ ਕਰਦੇ ਆਪਾਂ ਅੱਜ ਦਾ ਵਲੌਗ। ਚਲੋ, ਹੈ ਕੋਈ ਨਹੀਂ ਅੱਜ, ਸਾਰੇ ਬੱਚਾ ਪਾਰਟੀ ਉਧਰ ਫਿਰਦੇ ਹੈਗੇ। ਇੱਧਰ ਆ ਲਿਆ ਕੇ ਰੱਖ ਰੱਖੀ ਹੈ। ਆ ਕੰਮੂ ਦਾ ਪਤਾ ਨਹੀਂ ਕਿੱਧਰ ਗਈ ਹੈ, ਦਾਣਾ ਮੰਡੀ 'ਚ ਪਤਾ ਨਹੀਂ ਕੀ ਹੈ।
ਓਏ, ਜਾਏਗਾ ਕਦੋਂ ਕਾ?
ਜਾਊਂਗਾ। ਓਏ, ਹੈਂ?
ਨਾਲ ਜਾਣਾ ਹੋਣਾ ਤੇਰੇ ਤਾਂ ਕੁਛ।
ਮੈਂ ਤਾਂ ਇਹ ਨਹੀਂ ਪਤਾ ਵੀ ਕਦੋਂ ਕੁ ਜਾਊਂਗਾ ਜੀ।
ਹਾਂ।
ਹੈਂ? ਕੀ ਹੈ? ਕੀ ਕਹਿਣੀ ਹੈ?
ਦੱਸ ਦੇ।
ਤੇਰੀ ਫੋਟੋ।
ਤੇਰੇ ਚ ਕਿੱਟ ਖਿੱਚਾਂ ਨਾ? ਲੱਗਿਆ।
ਹੈਂ? ਖਿੱਚਾਂ ਨਾ ਤੇਰੀ ਫੋਟੋ? ਇਹ ਸਾਡੀ ਆ ਗਈ, ਇਹਦਾ ਨਾਂ ਫਿਰ ਭੁੱਲ ਜਾਣਾ, ਜੋਤ।
ਜੋਤ।
ਮੁੰਡਾ।
ਮੁੰਡਾ ਹੈ, ਮੁੰਡਾ ਹੈ।
ਆ ਬੇਬੇ ਆ ਗਈ। ਤੇ ਆ ਜੋਤ ਦਾ ਬਾਪੂ।
ਡੈਡੀ ਆ ਓਏ।
ਡੈਡੀ। ਨਹੀਂ, ਜਾਊਂਗਾ ਤਾਂ ਸਹੀ ਮੰਡੀ ਮੈਂ ਜਾਊਂਗਾ, ਮੈਨੂੰ ਲੱਗਦਾ 11, 11:30 ਵਜੇ ਜਾਣਾ ਹੁੰਦਾ, ਤੈਨੂੰ ਪਤਾ ਹੈਗਾ।
ਜਦੋਂ ਜਾਣ ਲੱਗਿਆ ਮੈਨੂੰ ਦੱਸੀਂ।
ਚੰਗਾ। ਉਹ ਭੱਜ ਗਈ ਜੋਤ।
ਕਬਾੜੀਆਂ ਨੇ ਮੈਂ ਕਿਹਾ ਯਾਰ ਜਮੇ ਡੰਡ ਵਾਰ ਲਾ।
ਕਿਵੇਂ? ਤੇ ਆਸ਼ੀਸ਼ ਆ ਗਈ। ਇਹ ਕੀ ਪਰਚੀਆਂ ਲਈ ਫਿਰਦੀ?
ਨਾਮ ਸ਼ੀਸ਼ਾ ਨਹੀਂ, ਓਕੇ।
ਨਾ ਕਹਿਣਾ ਫਿਰ।
ਆਧਾਰ ਕਾਰਡ ਨੰਬਰ ਦਿਓ।
<laughs> ਦਿੰਨਾ, ਇੱਕ ਮਿੰਟ। ਤੇ ਆਪਣਾ ਹੋ ਗਿਆ ਮੋਟਰਸਾਈਕਲ ਸਟਾਰਟ ਬਾਹਰ ਕੱਢ ਕੇ। ਹੁਣ ਜ਼ੁਲਫਾਂ ਆਪਣੀਆਂ ਹੋਈਆਂ ਪਈਆਂ ਖਰਾਬ ਤੇ ਬੱਦਲ ਮੌਸਮ ਬਹੁਤ ਵਧੀਆ ਹੋਇਆ ਪਿਆ। ਚੱਲਦੇ ਆਂ ਦੂਜੇ ਘਰੇ। ਤੇ ਉਹ ਸਾਡਾ ਕਾਰਤਿਕ ਬੈਠਾ ਮੰਜੇ ਤੇ, ਸਾਡਾ ਬਾਈਕ, ਉਹ ਆਉਂਦਾ ਸਾਡਾ ਪਾਵਾ ਤੇ ਦੇਵ ਮੋਟੋ। ਲਓ ਤੇ ਆਪਾਂ ਚੱਲਦੇ ਆਂ ਡੱਬਵਾਲੀ। ਆ ਸਾਡੀ ਡੌਗੀ ਸੁੱਤੀ ਪਈ ਤੇ ਬੱਦਲ ਹੋਏ ਪਏ ਵਧੀਆ ਟੌਰ ਨਾਲ। ਬਾਈਕ ਆਪਣਾ ਹੈਗਾ ਹੀ ਆ, ਤੁਹਾਨੂੰ ਪਤਾ ਹੀ ਹੈ। ਤੇ ਨੈਂਸੀ ਸਾਡੀ ਬਾਹਰ ਹੈ ਤੇ ਇੱਧਰ ਸਾਡੀ ਸ਼ੀਸ਼ਾ ਆ, ਪਤਾ ਨਹੀਂ ਕਿਹੜੇ ਕਿਹੜੇ ਜਾਂਦੇ। ਹਾਂ, ਕੀ ਕਰਦੇ ਆ? ਘੱਟ ਮੈਂ ਸਿੰਗਲ ਕਿਹਨੂੰ ਮਿਲਣਾ ਜਲਦੀ।